ਸ਼ੂਟਰਾਂ ਤੇ ਪੁਲਿਸ ਦੇ ਵਿਚਾਲੇ ਮੁੱਠਭੇੜ, ਬਦਮਾਸ਼ਾਂ ਨੇ ਪੁਲਿਸ ਤੇ ਚਲਾਈਆਂ ਗੋਲੀਆਂ। ਜਵਾਬੀ ਕਾਰਵਾਈ ਦੇ ਵਿੱਚ 2 ਮੁਲਜ਼ਮ ਹੋਏ ਜ਼ਖਮੀ। ਪੁਲਿਸ ਨੇ 4 ਸ਼ੂਟਰਾਂ ਨੂੰ ਕੀਤਾ ਹੈ ਗ੍ਰਿਫਤਾਰ। ਡੇਰਾ ਬਾਬਾ ਨਾਨਕ ਦੇ ਵਿੱਚ ਸੀਐਮ ਮਾਨ ਨੇ ਹੜ੍ਹ ਪੀੜਤਾਂ ਨੂੰ ਪਹਿਲੀ ਕਿਸ਼ਤ ਕੀਤੀ ਜਾਰੀ। ਕਿਹਾ, ਹੜ੍ਹਾਂ ਦੇ ਵਿੱਚ ਸਿਰਫ ਘਰ ਨਹੀਂ, ਲੋਕਾਂ ਦੇ ਸੁਪਨੇ ਵੀ ਰੁੜੇ, ਪਰ ਪੰਜਾਬੀਆਂ ਦੇ ਅੱਗੇ ਸਾਰੇ ਸੰਕਟ ਛੋਟੇ। ਪੰਜਾਬ ਸਰਕਾਰ ਨੇ ਗੰਨੇ ਦੇ ਭਾਅ ਦੇ ਵਿੱਚ 15 ਰੁਪਏ ਦਾ ਕੀਤਾ ਇਜ਼ਾਫਾ। 401 ਰੁਪਏ ਤੋਂ ਵਧਾ ਕੇ 416 ਰੁਪਏ ਪ੍ਰਤੀ ਕੁਇੰਟਲ ਹੋਇਆ ਹੁਣ ਨਵਾਂ ਰੇਟ। ਪਰਿਆੜ ਮਿਲ ਪ੍ਰੋਜੈਕਟ ਦੇ ਉਦਘਾਟਨ ਦੌਰਾਨ ਸੀਐਮ ਮਾਨ ਦਾ ਐਲਾਨ। ਸ਼ਹੀਦੀ ਸਮਾਗਮਾਂ ਦੇ ਵਿੱਚ ਗੈਰ ਮੌਜੂਦਗੀ ਨੂੰ ਲੈ ਕੇ ਆਮ ਆਦਮੀ ਪਾਰਟੀ ਦਾ ਬੀਜੇਪੀ ਤੇ ਨਿਸ਼ਾਨਾ। ਕਿਹਾ, ਪ੍ਰਧਾਨ ਮੰਤਰੀ ਕੁਰੂਕਸ਼ੇਤਰ ਤਾਂ ਆਏ ਪਰ ਨਹੀਂ ਪਹੁੰਚੇ ਅਨੰਦਪੁਰ ਸਾਹਿਬ। ਬੀਜੇਪੀ ਦੇ ਦਿਲ ਦੇ ਵਿੱਚ ਭਰੀ ਹੈ ਪੰਜਾਬ ਦੇ ਪ੍ਰਤੀ ਨਫ਼ਰਤ। ਕੇਂਦਰ ਦੇ ਖਿਲਾਫ ਪੰਜਾਬ ਯੂਥ ਕਾਂਗਰਸ ਨੇ ਕੀਤਾ ਪ੍ਰਦਰਸ਼ਨ। ਮੋਹਾਲੀ ਤੋਂ ਚੰਡੀਗੜ੍ਹ ਦੇ ਵੱਲ ਕੂਚ ਦੀ ਕੀਤੀ ਕੋਸ਼ਿਸ਼। ਪੁਲਿਸ ਨੇ ਬੈਰੀਕੇਡਿੰਗ ਕਰਕੇ ਰੋਕਿਆ, ਕਈਆਂ ਨੂੰ ਹਿਰਾਸਤ 'ਚ ਲਿਆ। ਜਲੰਧਰ ਦੇ ਵਿੱਚ ਮ੍ਰਿਤਕ ਬੱਚੀ ਦੇ ਪਰਿਵਾਰ ਨੂੰ ਮਿਲੇ ਮਹਿਲਾ ਕਮਿਸ਼ਨ ਦੇ ਚੇਅਰਪਰਸਨ, ਸਖਤ ਕਾਰਵਾਈ ਦਾ ਦਿੱਤਾ ਭਰੋਸਾ। ਤਾਂ ਅਸ਼ਵਨੀ ਸ਼ਰਮਾ ਨੇ ਪਰਿਵਾਰ ਦੇ ਨਾਲ ਮੁਲਾਕਾਤ ਕਰਕੇ ਪੰਜਾਬ ਪੁਲਿਸ ਤੇ ਚੁੱਕੇ ਸਵਾਲ। ਰੋਹਤਕ ਦੇ ਵਿੱਚ ਬਾਸਕਟਬਾਲ ਦੇ ਨੈਸ਼ਨਲ ਪਲੇਅਰ ਦੀ ਮੌਤ, ਪ੍ਰੈਕਟਿਸ ਸਮੇਂ ਛਾਤੀ ਤੇ ਡਿੱਗਿਆ 750 ਕਿਲੋ ਦਾ ਪੋਲ। ਖੇਡ ਮੰਤਰੀ ਨੇ ਜ਼ਿਲ੍ਹਾ ਸਿੱਖਿਆ ਅਧਿਕਾਰੀ ਨੂੰ ਕੀਤਾ ਸਸਪੈਂਡ। ਸੰਗਰੂਰ ਦੇ ਵਿੱਚ ਗਲੀ 'ਚ ਖੇਡ ਰਹੇ ਬੱਚੇ ਤੇ ਆਵਾਰਾ ਗਾਂ ਨੇ ਕੀਤਾ ਹਮਲਾ, ਲੋਕਾਂ ਨੇ ਮੁਸ਼ਕਿਲ ਦੇ ਨਾਲ ਬਚਾਇਆ। ਬੱਚੇ ਨੂੰ ਸਾਈਕਲ ਸਣੇ ਕਾਫੀ ਦੂਰ ਤੱਕ ਲੈ ਗਈ ਗਾਂ। ਫਤਿਹਗੜ੍ਹ ਸਾਹਿਬ ਦੇ ਵਿੱਚ ਨਵ ਵਿਆਹੇ ਜੋੜੇ ਦੀ ਕਾਰ ਹਾਦਸੇ ਦਾ ਸ਼ਿਕਾਰ, ਹਾਦਸੇ ਦੇ ਵਿੱਚ ਕੁੜੀ ਦੀ ਮੌਤ, ਲਾੜਾ ਗੰਭੀਰ ਜ਼ਖਮੀ, 3 ਦਿਨ ਪਹਿਲਾਂ ਹੀ ਹੋਇਆ ਸੀ ਵਿਆਹ। ਮੋਰਿੰਡਾ ਦੇ ਵਿੱਚ ਚਰਨਜੀਤ ਸਿੰਘ ਚੰਨੀ ਦੇ ਘਰ ਇਕੱਠੇ ਹੋਏ ਕਾਂਗਰਸੀ ਲੀਡਰ। ਪਾਠ ਦੇ ਮੌਕੇ ਵੜਿੰਗ, ਰੰਧਾਵਾ, ਬਾਜਵਾ ਸਣੇ ਤਮਾਮ ਕਾਂਗਰਸੀ ਪਹੁੰਚੇ। ਧਰਮਵੀਰ ਗਾਂਧੀ ਅਤੇ ਮੁਹੰਮਦ ਸਦੀਕ ਨੇ ਛੇੜੇ ਸੁਰ।
हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਇਸ ਬੁਲੇਟਿਨ ਦੇ ਨਾਲ। ਸ਼ੁਰੂਆਤ ਕਰਾਂਗੇ, ਇੱਕ ਐਨਕਾਊਂਟਰ ਦੀ ਖਬਰ ਆ ਰਹੀ ਹੈ ਮੋਹਾਲੀ ਜ਼ਿਲ੍ਹੇ ਤੋਂ। ਡੇਰਾਬੱਸੀ ਦੇ ਨੇੜੇ ਬਦਮਾਸ਼ਾਂ ਦਾ ਐਨਕਾਊਂਟਰ ਹੋਇਆ। lawrence gang ਦੇ ਇਹ ਸ਼ੂਟਰ ਦੱਸੇ ਜਾ ਰਹੇ ਨੇ ਜਿਨ੍ਹਾਂ ਦੇ ਉੱਤੇ ਐਕਸ਼ਨ ਹੋਇਆ। ਮੋਹਾਲੀ ਪੁਲਿਸ ਦੇ ਵੱਲੋਂ ਡੇਰਾਬੱਸੀ ਦੇ ਨੇੜੇ ਬਦਮਾਸ਼ਾਂ ਦਾ ਐਨਕਾਊਂਟਰ ਕੀਤਾ ਗਿਆ। lawrence gang ਦੇ ਸ਼ੂਟਰਾਂ ਤੇ ਪੁਲਿਸ ਦੇ ਵਿਚਾਲੇ ਮੁੱਠਭੇੜ ਹੋਈ ਹੈ ਤੇ ਪੁਲਿਸ ਨੇ 4 ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ। 2 ਮੁਲਜ਼ਮਾਂ ਦੀ ਲੱਤ ਦੇ ਵਿੱਚ ਗੋਲੀ ਲੱਗੀ। ਬਦਮਾਸ਼ਾਂ ਨੇ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਸੀ, ਪੁਲਿਸ ਦਾ ਦਾਅਵਾ ਹੈ, ਤੇ ਉਸ ਤੋਂ ਬਾਅਦ ਫਿਰ ਪੁਲਿਸ ਦੇ ਵੱਲੋਂ ਫਾਇਰਿੰਗ ਕੀਤੀ ਗਈ। ਜਵਾਬੀ ਫਾਇਰਿੰਗ ਦੇ ਵਿੱਚ 2 ਬਦਮਾਸ਼ ਜ਼ਖਮੀ ਵੀ ਹੋ ਗਏ ਨੇ। ਟੋਟਲ 4 ਸੀ ਬਦਮਾਸ਼ ਜਿਹੜੇ ਪੁਲਿਸ ਨੇ ਕਾਬੂ ਕੀਤੇ ਨੇ, ਗ੍ਰਿਫਤਾਰ ਕੀਤੇ ਨੇ। lawrence gang ਦੇ ਨਾਲ ਜੁੜੇ ਹੋਏ ਦੱਸੇ ਜਾ ਰਹੇ ਨੇ। ਸ਼ੂਟਿੰਗ ਜੋ ਇਹ ਸ਼ੂਟ ਆਊਟ ਹੋਇਆ, ਜਿਸ ਦੇ ਵਿੱਚ ਪੁਲਿਸ ਨੇ ਵੀ ਗੋਲੀਆਂ ਚਲਾਈਆਂ, ਦੋਵੇਂ ਪਾਸੇ ਤੋਂ ਫਾਇਰਿੰਗ ਹੋਈ ਹੈ। ਤਾਂ ਇੱਕ ਗੱਲ ਤਾਂ ਬਹੁਤ ਕਲੀਅਰ ਹੈ ਕਿ ਇਹਨਾਂ ਸ਼ੂਟਰਾਂ ਦੇ ਕੋਲੋਂ ਮੁੱਠਭੇੜ ਤੋਂ ਬਾਅਦ ਕੁਝ ਹਥਿਆਰ ਵੀ ਬਰਾਮਦ ਕੀਤੇ ਗਏ ਹੋਣਗੇ ਡੈਫੀਨਿਟਲੀ। ਕੁਝ ਤਸਵੀਰਾਂ ਅਸੀਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ। ਇੱਕ ਪੁਰਾਣਾ ਕੋਈ ਘਰ, ਇਮਾਰਤ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਇਹ ਪੂਰੀ ਮੁੱਠਭੇੜ ਦੀ ਘਟਨਾ ਹੋਈ ਹੈ ਔਰ ਲੱਗ ਰਿਹਾ ਕਿ ਕੁਝ ਹਿੱਸਾ ਜਿਵੇਂ ਨਵਾਂ ਕੰਸਟਰਕਟ ਕੀਤਾ ਹੋਵੇ ਜਾਂ ਚੱਲ ਰਿਹਾ ਹੋਵੇ। ਕੋਈ ਬਹੁਤਾ ਆਬਾਦ ਜਿਹਾ ਇਲਾਕਾ ਨਹੀਂ ਲੱਗ ਰਿਹਾ। ਲੱਗ ਰਿਹਾ ਕਿ ਜਾਂ ਤਾਂ ਉੱਥੇ ਭੱਜ ਕੇ ਲੁਕੇ ਨੇ ਜਾਂ ਫਿਰ ਉੱਥੇ ਲੁਕਣ ਦੇ ਲਈ ਹੀ ਉਹਨਾਂ ਦੇ ਇਹ ਪੂਰਾ ਇਲਾਕਾ ਚੁਣਿਆ ਹੋਇਆ ਸੀ। ਡੇਰਾਬੱਸੀ ਦੀਆਂ ਇਹ ਤਸਵੀਰਾਂ ਨੇ, ਮੋਹਾਲੀ ਦੇ ਵਿੱਚ ਪੈਂਦਾ ਡੇਰਾਬੱਸੀ। ਜਦੋਂ ਤੁਸੀਂ ਜ਼ੀਰਕਪੁਰ, ਚੰਡੀਗੜ੍ਹ ਤੋਂ ਜ਼ੀਰਕਪੁਰ ਹੁੰਦੇ ਹੋਏ ਅੰਬਾਲਾ ਵਾਲੇ ਪਾਸੇ ਜਾਂਦੇ ਹੋ ਤਾਂ ਫਿਰ ਡੇਰਾਬੱਸੀ ਰਾਹ ਦੇ ਵਿੱਚ ਆਉਂਦਾ ਔਰ ਡੇਰਾਬੱਸੀ ਦੇ ਵਿੱਚ ਇਹ ਪੂਰਾ ਘਟਨਾਕ੍ਰਮ ਵਾਪਰਿਆ, ਜਿੱਥੇ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਫਾਇਰਿੰਗ ਹੋਈ। ਇਹ lawrence bishnoi ਗੈਂਗ ਦੇ ਨਾਲ ਜੁੜੇ ਹੋਏ ਦੱਸੇ ਜਾਂਦੇ ਨੇ। 4 ਸ਼ੂਟਰ ਸੀ ਔਰ ਫਾਇਰਿੰਗ ਹੋਈ ਹੈ ਦੋਵੇਂ ਪਾਸੇ ਤੋਂ। ਪੁਲਿਸ ਨੇ ਵੀ ਫਿਰ ਗੋਲੀ ਚਲਾਈ। 2 ਬਦਮਾਸ਼ਾਂ ਦੇ ਲੱਤਾਂ ਦੇ ਵਿੱਚ ਗੋਲੀਆਂ ਵੱਜੀਆਂ ਨੇ। 4 ਸ਼ੂਟਰਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਸਿੱਧਾ ਲੈ ਕੇ ਚੱਲਦੇ ਹਾਂ ਮੌਕੇ ਦੇ ਉੱਤੇ, ਸਾਡੇ ਸਹਿਯੋਗੀ ਮਨੋਜ ਰਾਠੀ ਸਾਡੇ ਨਾਲ ਡੇਰਾਬੱਸੀ ਤੋਂ ਜੁੜ ਰਹੇ ਨੇ। Manoj, over to you.
ਬਿਲਕੁਲ ਗੌਰਵ ਜੀ ਦਾ ਤੁਸੀਂ ਵੀ ਜਾਣਕਾਰੀ ਦੇ ਰਹੇ ਹੋ ਕਿ ਇੱਕ ਵੱਡਾ ਐਨਕਾਊਂਟਰ ਹੈ ਔਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ, ਜਿਹਦੇ ਵਿੱਚ ਬਿਲਕੁਲ ਅਸੀਂ ਮੌਕੇ ਤੇ ਮੌਜੂਦ ਹੈ ਜਿੱਥੇ ਮੋਹਾਲੀ ਪੁਲਿਸ ਤੇ ਏਜੀਟੀਐਫ ਦੀ ਐਂਟੀ ਗੈਂਗਸਟਰ ਟਾਸਕ ਫੋਰਸ ਹੈ, ਉਹਨਾਂ ਦੇ ਜੁਆਇੰਟ ਆਪਰੇਸ਼ਨ ਤੇ ਚਾਰ ਬਦਮਾਸ਼ਾਂ ਨੂੰ ਕਾਬੂ ਕੀਤਾ ਗਿਆ। ਕੋਸ਼ਿਸ਼ ਕਰਾਂਗੇ ਅਸੀਂ ਜਿੱਥੇ ਤੱਕ ਪਹੁੰਚ ਸਕੀਏ, ਕਿਉਂਕਿ ਹਜੇ ਫਿਲਹਾਲ ਵੀ ਇੱਥੇ ਆਪਰੇਸ਼ਨ ਚੱਲ ਰਿਹਾ ਔਰ ਕੁਝ ਹੀ ਮਿੰਟਾਂ ਦੇ ਵਿੱਚ ਐਸਐਸਪੀ ਮੋਹਾਲੀ ਵੀ ਇੱਥੇ ਪਹੁੰਚ ਰਹੇ ਨੇ। lawrence bishnoi ਗੈਂਗ ਦੇ ਚਾਰ ਜਿਹੜੇ ਦੱਸੇ ਜਾ ਰਹੇ ਨੇ ਖਾਸ ਐਸੋਸੀਏਟ, ਉਹਨਾਂ ਨੂੰ ਕਾਬੂ ਕੀਤਾ ਗਿਆ ਔਰ ਇਹ ਖੰਡਰ ਜਿਹਾ ਬਿਲਕੁਲ ਡੇਰਾਬੱਸੀ ਰੋਡ ਤੇ ਹੈ, ਬਿਲਕੁਲ ਮੇਨ ਰੋਡ ਤੇ ਹੈ ਗੌਰਵ, ਜਿੱਥੇ ਇਹ ਪੂਰਾ ਪੁਲਿਸ ਦਾ ਤੇ ਬਦਮਾਸ਼ਾਂ ਦਾ ਐਨਕਾਊਂਟਰ ਹੋਇਆ। ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਦੋ ਜਿਹੜੇ ਐਸੋਸੀਏਟਸ ਨੇ ਉਹਨਾਂ ਦੇ ਪੈਰ ਤੇ ਗੋਲੀ ਵੱਜੀ ਹੈ, ਲੱਤ ਤੇ ਗੋਲੀ ਵੱਜੀ ਹੈ ਔਰ ਉਹਨਾਂ ਕੋਲੋਂ ਕਾਫੀ ਅਸਲਾ ਜਿਹੜਾ ਹੈਗਾ ਰਿਕਵਰ ਕੀਤਾ ਗਿਆ। ਇਹ ਵੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਨਿਊਜ਼ 18 ਦੇ ਕੋਲ ਐਕਸਕਲੂਸਿਵ ਜਾਣਕਾਰੀ ਔਰ ਐਕਸਕਲੂਸਿਵ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਮੌਕੇ ਤੇ ਏਜੀਟੀਐਫ ਦੀ ਟੀਮਾਂ ਤੇ ਨਾਲ ਦੇ ਨਾਲ ਮੋਹਾਲੀ ਦੀ ਡੇਰਾਬੱਸੀ ਪੁਲਿਸ ਦੀ ਵੀ ਟੀਮਾਂ ਇੱਥੇ ਮੌਜੂਦ ਹੈ ਔਰ ਕੁਝ ਹੀ ਮਿੰਟਾਂ ਦੇ ਵਿੱਚ ਇੱਥੇ ਜਿਹੜੇ ਸੀਨੀਅਰ ਆਫੀਸਰ ਵੀ ਪਹੁੰਚ ਰਹੇ ਨੇ। ਡੀਐਸਪੀ ਵਿਕਰਮ ਸਿੰਘ ਬਰਾੜ ਜਿਹੜੀ ਸੁਪਰਵਿਜ਼ਨ ਦੇ ਵਿੱਚ ਇਹ ਸਾਰਾ ਆਪਰੇਸ਼ਨ ਜਿਹੜਾ ਉਹ ਕੀਤਾ ਗਿਆ ਔਰ ਜਿਹਦੇ ਵਿੱਚ ਚਾਰ ਜਿਹੜੇ ਬਦਮਾਸ਼ ਹੈ ਉਹਨਾਂ ਨੂੰ ਕਾਬੂ ਕੀਤਾ ਗਿਆ। ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ ਸਾਹਮਣੇ ਆਈ ਹੈ ਕਿ ਦੋ ਜਿਹੜੇ ਬਦਮਾਸ਼ਾਂ ਨੂੰ ਕਾਬੂ ਕੀਤਾ, ਦੋ ਬਦਮਾਸ਼ਾਂ ਨੂੰ ਲੱਤ ਤੇ ਗੋਲੀ ਵੱਜੀ ਹੈ ਤੇ ਟੋਟਲ 4 ਦੀ ਗ੍ਰਿਫਤਾਰੀ ਦੀ ਹੁਣ ਗੱਲ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਦੋ ਦੇ ਲੱਤਾਂ ਤੇ ਗੋਲੀ ਵਿੱਚ ਲੱਗੀ ਹੈ। ਐਂਬੂਲੈਂਸ ਪਹੁੰਚ ਚੁੱਕੀ ਹੈ ਔਰ ਕੁਝ ਹੀ ਮਿੰਟਾਂ ਦੇ ਵਿੱਚ ਇਹਨਾਂ ਨੂੰ ਹਸਪੀਟਲ ਲੈ ਕੇ ਜਾਇਆ ਜਾਏਗਾ, ਕਿਉਂਕਿ ਹਜੇ ਵੀ ਪੁਲਿਸ ਦੀ ਜਿਹੜੀ ਟੀਮ ਹੈ ਉਹ ਲਗਾਤਾਰ ਨੇੜੇ ਤੇੜੇ ਜਿਹੜਾ ਹੈਗਾ ਸਰਚ ਆਪਰੇਸ਼ਨ ਕਰਦੀ ਨਜ਼ਰ ਆ ਰਹੀ ਹੈ। ਐਂਬੂਲੈਂਸ ਪਹੁੰਚ ਚੁੱਕੀ ਹੈ, ਹੁਣ ਬਦਮਾਸ਼ ਨੂੰ ਇਸੇ ਐਂਬੂਲੈਂਸ ਦੇ ਵਿੱਚ ਲੈ ਕੇ ਹਸਪੀਟਲ ਲੈ ਕੇ ਜਾਇਆ ਜਾਏਗਾ। ਲੇਕਿਨ ਦੇਖੋ ਤੁਸੀਂ ਜਿਹੜਾ ਗੌਰਵ ਤੁਸੀਂ ਜ਼ਿਕਰ ਕਰ ਰਹੇ ਸੀਗੇ ਕਿ ਇਹ ਡੇਰਾਬੱਸੀ ਦਾ ਏਰੀਆ ਹੈ, ਹਾਲਾਂਕਿ ਆ ਨੇੜੇ ਤੇੜੇ ਸਟੀਲ ਸਟ੍ਰਿਪ ਟਾਵਰ ਨੇ, ਰਿਹਾਇਸ਼ੀ ਏਰੀਆ ਔਰ ਬਿਲਕੁਲ ਨਾਲ ਹੀ ਜੰਗਲ ਏਰੀਆ ਹੈ। ਔਰ ਇਹ ਵੀ ਜਿਹੜੀ ਇਨਫੋਰਮੇਸ਼ਨ ਹੈ ਕਿ ਏਜੀਟੀਐਫ ਔਰ ਮੋਹਾਲੀ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਸੀ ਕਿ lawrence bishnoi ਗੈਂਗ ਦੇ ਐਸੋਸੀਏਟਸ, ਖਾਸ ਐਸੋਸੀਏਟ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਸੀਗੇ ਔਰ ਜਿਨ੍ਹਾਂ ਦੇ ਕੋਲੋਂ ਕਾਫੀ ਸੰਖਿਆ ਦੇ ਵਿੱਚ ਅਸਲਾ ਹੈ, ਕਾਫੀ ਵੈਪਨਸ ਨੇ ਔਰ ਜਦ ਇਹ ਆਪਰੇਸ਼ਨ, ਜਦ ਇੱਥੇ ਪੁਲਿਸ ਪਹੁੰਚਦੀ ਹੈ ਤਾਂ ਪੁਲਿਸ ਤੇ ਤਾਬੜਤੋੜ ਜਿਹੜੀ ਹੈ ਫਾਇਰਿੰਗ ਕੀਤੀ ਜਾਂਦੀ ਹੈ, ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ। ਤੇ ਹੁਣ ਪੁਲਿਸ ਜਿਹੜੀ ਹੈ ਕੋਸ਼ਿਸ਼ ਅਸੀਂ ਕਰਾਂਗੇ ਜਿੱਥੇ ਤੱਕ ਪਹੁੰਚ ਸਕੀਏ, ਜਿੱਥੇ ਤੱਕ ਪਹੁੰਚਣ ਦੀ ਅਸੀਂ ਕੋਸ਼ਿਸ਼ ਕਰਾਂਗੇ ਤਸਵੀਰਾਂ, ਕਿਉਂਕਿ ਇਹ ਪੂਰਾ ਜਿਹੜਾ ਹੈਗਾ ਜਿਹੜਾ ਜਿੱਥੇ ਆਪਰੇਸ਼ਨ ਚੱਲ ਰਿਹਾ ਹੈ ਉਸੇ ਘਰ ਦੇ ਵਿੱਚ ਇਹ ਤੁਸੀਂ ਦੇਖੋ ਤਸਵੀਰਾਂ, ਜਿਹੜੀ ਪੁਲਿਸ ਦੇ ਆਫੀਸਰ ਵੀ ਇੱਥੇ ਮੌਜੂਦ ਹੈ ਔਰ ਕੁਝ ਹੀ ਮਿੰਟਾਂ ਦੇ ਵਿੱਚ ਐਸਐਸਪੀ ਮੋਹਾਲੀ ਵੀ ਇੱਥੇ ਪਹੁੰਚ ਰਹੇ ਨੇ, ਐਸਪੀ ਵੀ ਇੱਥੇ ਪਹੁੰਚ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਨ ਦੀ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ, ਲੇਕਿਨ ਪ੍ਰਾਇਮਰੀ ਜਿਹੜੀ ਹੁਣ ਤੱਕ ਦੀ ਗੱਲ ਸਾਹਮਣੇ ਆਈ ਹੈ ਕਿ lawrence bishnoi ਦੇ ਇੱਕ ਖਾਸ ਸ਼ੂਟਰ ਨੇ ਜਿਨ੍ਹਾਂ ਦੇ ਕੋਲੋਂ ਵੈਪਨਸ ਰਿਕਵਰ ਹੋਏ ਹੈ ਔਰ ਕਾਫੀ ਸੰਖਿਆ ਦੇ ਵਿੱਚ ਇਹ ਵੈਪਨਸ ਰਿਕਵਰ ਹੋਏ ਹੈ। ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਇਸੀ ਏਰੀਆ ਦੇ ਵਿੱਚ ਡੇਰਾਬੱਸੀ ਜ਼ੀਰਕਪੁਰ ਦੇ ਵਿੱਚ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਸੀਗੇ ਜਿਹੜੇ ਬਦਮਾਸ਼ ਹੈ ਔਰ ਇਹਨਾਂ ਨੇ ਰੈਕੀ ਵੀ ਕਰ ਲਈ ਸੀ। ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ ਇਹਨਾਂ ਵੱਲੋਂ ਰੈਕੀ ਵੀ ਕੀਤੀ ਜਾ ਚੁੱਕੀ ਸੀ ਔਰ ਇਹ ਕ੍ਰਿਮੀਨਲ ਹਿਸਟਰੀ ਵੀ ਇਹਨਾਂ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਪੂਰੀ ਇਨਫੋਰਮੇਸ਼ਨ ਜਿਹੜੀ ਹੈ ਕੁਝ ਹੀ ਮਿੰਟਾਂ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ। ਔਰ ਜਿਹੜੇ ਇੰਜਰਡ ਨੇ ਉਹਨਾਂ ਨੂੰ ਹੁਣ ਹਸਪੀਟਲ ਲੈ ਕੇ ਜਾਇਆ ਜਾਏਗਾ। ਐਂਬੂਲੈਂਸ ਇੱਥੇ ਪਹੁੰਚ ਚੁੱਕੀ ਹੈ, ਇੱਕ ਨੂੰ ਪਹੁੰਚਾਇਆ ਗਿਆ ਤੇ ਦੂਜੇ ਨੂੰ ਹੁਣ ਇੱਥੋਂ ਸਿੱਧਾ ਹਸਪੀਟਲ ਜਿਹੜਾ ਹੈਗਾ ਫਸਟ ਏਡ ਵਾਸਤੇ ਲੈ ਕੇ ਜਾਇਆ ਜਾਏਗਾ। ਲੇਕਿਨ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਏਜੀਟੀਐਫ ਤੇ ਮੋਹਾਲੀ ਪੁਲਿਸ ਨੂੰ ਵੱਡੀ ਸਫਲਤਾ ਇਸ ਲਈ ਕਹਿ ਸਕਦੇ ਹਾਂ ਕਿਉਂਕਿ ਵੱਡੀ ਮਾਤਰਾ ਦੇ ਵਿੱਚ ਇੱਥੇ ਆਰਮਸ ਜਿਹੜੇ ਨੇ, ਵੈਪਨਸ ਜਿਹੜੇ ਨੇ, ਇਲੀਗਲ ਜਿਹੜੇ ਵੈਪਨ ਨੇ ਉਹ ਰਿਕਵਰ ਕੀਤੇ ਗਏ ਨੇ। ਔਰ ਪੁਲਿਸ ਵੱਲੋਂ ਜਿਹੜੀ ਜਾਣਕਾਰੀ, ਹਾਲਾਂਕਿ ਪੁਲਿਸ ਦੇ ਅਧਿਕਾਰੀ ਜ਼ਰੂਰ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਵੱਡੀ ਸਫਲਤਾ ਹੈ ਕਿਉਂਕਿ ਪੰਜਾਬ ਦੇ ਵਿੱਚ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ। ਪੰਜਾਬ ਦੇ ਵਿੱਚ ਇੱਕ ਇਸ ਏਰੀਆ ਦੇ ਨਾਲ ਨਾਲ ਹੋਰ ਵੀ ਕਈ ਥਾਵਾਂ ਤੇ ਇਹਨਾਂ ਨੇ ਆਪਣੀ ਇੱਕ ਰਾਈਵਲ ਗੈਂਗ ਜਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਇੱਕ ਪੂਰਾ ਟਾਰਗੇਟ ਕਿਲਿੰਗ ਦੀ ਜਿਹੜੀ ਪਲੈਨਿੰਗ ਚੱਲ ਰਹੀ ਸੀ ਉਸ ਨੂੰ ਇਹ ਕੀਤਾ ਸੀਗਾ। ਹਾਲਾਂਕਿ ਪੁਲਿਸ ਦੇ ਕੋਲ ਇੱਕ ਸੀਕ੍ਰੇਟ ਇਨਫੋਰਮੇਸ਼ਨ ਸੀ ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ। ਔਰ ਤਸਵੀਰਾਂ ਤੁਸੀਂ ਐਕਸਕਲੂਸਿਵ News18 ਤੇ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਪੁਲਿਸ ਨੇ ਪੂਰਾ ਘੇਰਾ ਲਾਇਆ ਹੋਇਆ ਹੈ। ਇਸ ਪੂਰੀ ਬਿਲਡਿੰਗ ਨੂੰ, ਇੱਕ ਖੰਡਰ ਜਿਹੜਾ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਪੂਰੇ ਏਰੀਆ ਨੂੰ ਸੀਲ ਕਰਕੇ ਇੱਥੇ ਵੀ ਸਰਚ ਆਪਰੇਸ਼ਨ ਕਰਾਇਆ ਜਾ ਰਿਹਾ ਹੈ। ਹਜੇ ਪੁਲਿਸ ਦੀ ਜਿਹੜੀ ਟੀਮਾਂ ਹੈ ਇੱਥੇ ਪੂਰੀ ਸਰਚ ਆਪਰੇਸ਼ਨ ਕਰਦੀ ਨਜ਼ਰ ਆ ਰਹੀ ਹੈ ਕਿਉਂਕਿ ਪੁਲਿਸ ਨੂੰ ਸ਼ੱਕ ਹੈ ਕਿ ਇਹਨਾਂ ਦੇ ਹੋਰ ਵੀ ਸਾਥੀ ਇੱਥੇ ਲੁਕੇ ਹੋ ਸਕਦੇ ਨੇ, ਜਿਸ ਨੂੰ ਲੈ ਕੇ ਪੁਲਿਸ ਦੇ ਜਿਹੜੇ ਵੀ ਇੱਥੇ ਮੁਲਾਜ਼ਮ ਨੇ, ਪੁਲਿਸ ਫੋਰਸ ਹੋਰ ਵੀ ਬੁਲਾਈ ਗਈ ਹੈ। ਇਸ ਪੂਰੇ ਏਰੀਆ ਨੂੰ ਸੀਲ ਜਿਹੜਾ ਹੈਗਾ ਕਰਕੇ ਆਪਰੇਸ਼ਨ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਔਰ ਤਲਾਸ਼ੀ ਲਿੱਤੀ ਜਾ ਰਹੀ ਹੈ ਕਿਉਂਕਿ ਜਿਹੜੇ ਜਿਹੜੇ ਵੈਪਨਸ ਮਿਲੇ ਨੇ, ਗੌਰਵ ਦੇਖੋ ਬਹੁਤ ਅਹਿਮ ਹੋ ਜਾਂਦਾ ਹੈ ਕਿ ਇਸ ਏਰੀਆ ਦੇ ਵਿੱਚ ਲੁਕੇ ਹੋਏ ਸੀ, ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਔਰ ਜਿਹੜਾ ਇਹ ਇਲੀਗਲ ਵੈਪਨ ਕਿੱਥੋਂ ਆਏ ਔਰ ਚਾਰ ਜਿਹੜੇ ਬਦਮਾਸ਼ ਕਾਬੂ ਕੀਤੇ ਗਏ ਨੇ ਉਹਨਾਂ ਦਾ ਆਖਿਰ ਮਕਸਦ ਕੀ ਸੀ, ਕਿਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਇਹ ਤੁਸੀਂ ਦੇਖੋ ਕਿ ਬਿਲਕੁਲ ਵਾਈਟ ਕਲਰ ਦੀ ਜਿਹੜੀ ਗੱਡੀ ਖੜੀ ਹੈ ਇਹਦੇ ਤੇ ਉਹਨਾਂ ਨੇ ਫਾਇਰ ਵੀ ਕਰਨ ਦੀ, ਪੁਲਿਸ ਦੀ ਗੱਡੀ ਹੈ ਔਰ ਇਹਦੇ ਤੇ ਫਾਇਰ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਗਈ ਹੈ। ਹਾਲਾਂਕਿ ਅੰਦਰ ਪੂਰਾ ਸਰਚ ਕੀਤਾ ਜਾ ਰਿਹਾ ਹੈ ਔਰ ਕੁਝ ਹੀ ਮਿੰਟਾਂ ਦੇ ਵਿੱਚ ਐਸਐਸਪੀ ਮੋਹਾਲੀ ਵੀ ਇੱਥੇ ਪਹੁੰਚਣਗੇ, ਉਹਨਾਂ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਲੇਕਿਨ ਤੁਸੀਂ ਤਸਵੀਰਾਂ ਦੇ ਵਿੱਚ ਦੇਖੋ, ਇਹ ਪੁਲਿਸ ਦੀ ਗੱਡੀ ਹੈ। ਜਦ ਇੱਥੇ ਪੁਲਿਸ ਪਹੁੰਚਦੀ ਹੈ, ਇੱਥੇ ਜਦ ਉਹਨਾਂ ਨੂੰ ਪਹੁੰਚਦੀ ਹੈ, ਇੱਥੇ ਫੜਨ ਪਹੁੰਚਦੀ ਹੈ, ਤਾਂ ਪੁਲਿਸ ਤੇ ਤਾਬੜਤੋੜ ਫਾਇਰਿੰਗ ਵੀ ਕੀਤੀ ਜਾਂਦੀ ਹੈ, ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ। ਹਾਲਾਂਕਿ ਡੀਐਸਪੀ ਵਿਕਰਮ ਬਰਾੜ, ਉਹਨਾਂ ਦੀ ਜਿਹੜੀ ਟੀਮ ਹੈ, ਏਜੀਟੀਐਫ ਦੀ ਟੀਮ ਵੀ ਇੱਥੇ ਮੌਜੂਦ ਹੈ ਔਰ ਏਜੀਟੀਐਫ ਤੇ ਮੋਹਾਲੀ ਪੁਲਿਸ ਦਾ ਦੱਸਿਆ ਜਾ ਰਿਹਾ ਹੈ ਕਿ ਜੁਆਇੰਟ ਆਪਰੇਸ਼ਨ ਹੈ, ਕਿਉਂਕਿ ਦੇਖੋ ਬਹੁਤ ਅਹਿਮ ਹੋ ਜਾਂਦਾ ਹੈ। Anti gangster task force, Punjab police ਤੇ ਮੋਹਾਲੀ ਪੁਲਿਸ, ਇਹ ਜੁਆਇੰਟ ਆਪਰੇਸ਼ਨ ਦੱਸਿਆ ਜਾ ਰਿਹਾ ਹੈ ਡੇਰਾਬੱਸੀ ਪੁਲਿਸ ਦਾ, ਜਿਹਦੇ ਵਿੱਚ ਹੁਣ ਇਹ ਸਾਰੀ ਜਿਹੜੀ ਹੈਗੀ ਇੱਥੇ ਸਰਚ ਕੀਤਾ ਜਾ ਰਿਹਾ ਹੈ, ਇਸ ਏਰੀਆ ਨੂੰ ਸਰਚ ਕੀਤਾ ਜਾ ਰਿਹਾ ਹੈ ਕਿ ਕੋਈ ਹੋਰ ਵੀ ਉਹਨਾਂ ਦੇ ਸਾਥੀ ਹੋ ਸਕਦੇ ਨੇ। ਇਹ ਤੁਸੀਂ ਤਸਵੀਰਾਂ ਦੇਖੋ ਕਿ ਪੂਰਾ ਆਪਣੀ ਪੂਰੀ ਜਿਹੜੀ ਫੋਰਸ ਲੈ ਕੇ, ਏਜੀਟੀਐਫ ਦੀ ਫੋਰਸ ਲੈ ਕੇ ਇੱਥੇ ਪੁਲਿਸ ਦੇ ਜਿਹੜੇ ਸੀਨੀਅਰ ਆਫੀਸਰ ਹੈ ਉਹ ਇੱਥੇ ਪਹੁੰਚੇ ਹੋਏ ਨੇ। ਤਾਬੜਤੋੜ ਫਾਇਰਿੰਗ ਕੀਤੀ ਗਈ ਸੀ ਬਦਮਾਸ਼ਾਂ ਵੱਲੋਂ, ਜਿਹੜੀ ਜਾਣਕਾਰੀ ਹੁਣ ਸਾਹਮਣੇ ਆ ਰਹੀ ਹੈ। ਇਸ ਕਰਕੇ ਦੋ ਦੇ ਗੋਲੀ ਵੱਜੀ ਹੈ, ਜਿਨ੍ਹਾਂ ਨੂੰ ਹਸਪੀਟਲ ਲੈ ਕੇ ਜਾਇਆ ਜਾਏਗਾ ਔਰ ਇਸ ਵੇਲੇ ਫਿਲਹਾਲ ਇੱਥੇ ਹੀ ਮੌਜੂਦ ਹੈ। ਜਿਹੜੇ ਬਦਮਾਸ਼ਾਂ ਨੂੰ ਢੇਰ ਕੀਤਾ, ਉਹਨਾਂ ਦੇ ਗੋਲੀ ਵੱਜੀ ਹੈ, ਹੁਣ ਹਸਪੀਟਲ ਲੈ ਕੇ ਜਾਏਗਾ ਔਰ ਕੁਝ ਹੀ ਮਿੰਟਾਂ ਦੇ ਵਿੱਚ ਇੱਥੇ ਐਸਐਸਪੀ ਮੋਹਾਲੀ ਦੇ ਸੀਨੀਅਰ ਆਫੀਸਰ ਇੱਥੇ ਪਹੁੰਚਣਗੇ। ਔਰ ਇਹਦੇ ਵਿੱਚ ਜਿਹੜਾ ਗੌਰਵ ਦੇਖੋ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੋ ਜਾਂਦੀ ਹੈ, ਕਿਉਂਕਿ ਇਸ ਏਰੀਆ ਨੂੰ ਬਿਲਕੁਲ ਇਹ ਰਿਹਾਇਸ਼ੀ ਏਰੀਆ ਦੇ ਨਾਲ ਜੰਗਲ ਏਰੀਆ ਪੈਂਦਾ ਹੈ, ਇੱਥੇ ਕੁਝ ਇੰਡਸਟਰੀਅਲ ਏਰੀਆ ਹੈ, ਕੁਝ ਫੈਕਟਰੀਆਂ ਵੀ ਬਣੀ ਹੋਈ ਹੈ। ਤੇ ਇੱਥੇ ਉਹ ਕੀ ਕਰ ਰਹੇ ਸੀਗੇ, ਇੱਥੇ ਲੁਕੇ ਹੋਏ ਸੀ ਜਾਂ ਕੀ ਕਰ ਰਹੇ ਸੀਗੇ, ਇੱਥੇ ਕਿਸ ਤਰ੍ਹਾਂ ਦੀ ਰੈਕੀ ਚੱਲ ਰਹੀ ਸੀ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਪੁਲਿਸ ਇਨਵੈਸਟੀਗੇਸ਼ਨ ਕਰ ਰਹੇ ਹੈ। ਲੇਕਿਨ ਏਜੀਟੀਐਫ ਦੀ ਟੀਮਾਂ ਵੀ ਇੱਥੇ ਪਹੁੰਚੀ ਹੋਈਆਂ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਕਾਫੀ ਸ਼ੂਟਰ ਨੇ, ਕੁਖਿਆਤ ਬਦਮਾਸ਼ ਨੇ, ਜਿਨ੍ਹਾਂ ਨੂੰ ਹੁਣ ਕਾਬੂ ਕੀਤਾ ਗਿਆ। ਤੇ ਇੱਕ ਵੱਡੀ ਕਹਿ ਸਕਦੇ ਹਾਂ ਕਿ ਸਫਲਤਾ ਵੀ ਅਸੀਂ ਕਹਿ ਸਕਦੇ ਹਾਂ, ਕਿਉਂਕਿ ਹੁਣ ਪੁਲਿਸ ਕੋਸ਼ਿਸ਼ ਕਰਾਂਗੇ ਜੇਕਰ ਅਜੇ ਥੋੜਾ ਜਿਹਾ ਕੈਮਰਾ ਜ਼ੂਮ ਕਰਕੇ ਜੇ ਅੰਦਰ ਦੀ ਤਸਵੀਰਾਂ ਤੁਹਾਨੂੰ ਦਿਖਾਈ, ਕਿਉਂਕਿ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ, ਕਿਉਂਕਿ ਹਜੇ ਵੀ ਆਪਰੇਸ਼ਨ ਜਿਹੜਾ ਉਹ ਚੱਲ ਰਿਹਾ ਹੈ, ਇਸ ਕਰਕੇ। ਲੇਕਿਨ ਅਸੀਂ ਕੋਸ਼ਿਸ਼ ਕਰਾਂਗੇ ਥੋੜਾ ਜਿਹਾ ਅੱਗੇ ਜਾ ਕੇ ਅੰਦਰ ਦੀ ਤਸਵੀਰਾਂ ਜੇਕਰ ਦਿਖਾ ਸਕੋ, ਕੋਸ਼ਿਸ਼ ਕਰੇ, ਕਿਉਂਕਿ ਐਸਐਸਪੀ ਵੀ ਇੱਥੇ ਪਹੁੰਚਣ ਵਾਲੇ ਨੇ, ਐਸਐਸਪੀ ਵੀ ਇੱਥੇ ਪਹੁੰਚਣ ਵਾਲੇ ਨੇ ਤੇ ਡੀਐਸਪੀ ਵਿਕਰਮ ਬਰਾੜ ਦੀ ਜਿਹੜੀ ਟੀਮ ਹੈ ਉਹਨਾਂ ਵੱਲੋਂ ਵੀ ਜਿਹੜੀ ਹੈ ਕੋਸ਼ਿਸ਼ ਅਸੀਂ ਕਰਾਂਗੇ ਇਹਨਾਂ ਨਾਲ ਗੱਲਬਾਤ ਕਰਨ ਦੀ ਕਿ ਆਖਿਰ ਇਹ ਪੂਰਾ ਜਿਹੜਾ ਕਿ ਬਦਮਾਸ਼ ਹੈ, ਕਿਉਂਕਿ ਦੇਖੋ ਏਜੀਟੀਐਫ ਤੇ ਜਿਹੜੀ ਮੋਹਾਲੀ ਪੁਲਿਸ ਹੈ। ਡਿਪਟੀ ਸਾਹਿਬ, ਕੁਝ ਥੋੜਾ ਜਿਹਾ ਦੱਸੋਗੇ ਕਿ ਕਿਸ ਤਰ੍ਹਾਂ ਦੇ ਕਿੰਨੇ ਸੀਗੇ?
ਇਹ ਸਾਰਾ ਜੀ ਤੁਹਾਨੂੰ ਕਾਫੀ ਆਪਰੇਸ਼ਨ ਚੱਲਿਆ ਇੱਥੇ, ਰੂਮ ਇੰਟਰਵੈਂਸ਼ਨ ਸੀ ਇੱਥੇ ਕਰਨੀ ਪਈ।
ਹੂੰ ਹੂੰ
ਸਾਰੇ ਸਾਡੀਆਂ ਟੀਮ ਸੀਗੀਆਂ ਏਜੀਟੀਐਫ ਦੀਆਂ ਤੇ ਹੋਰ, ਤੇ ਤੁਹਾਨੂੰ ਐਸਐਸਪੀ ਸਾਹਿਬ ਆ ਕੇ ਬਰੀਫ ਕਰ, ਉਹ ਸਾਰਾ ਬਰੀਫ ਸਾਹਿਬ ਕਰਨਗੇ ਬਸ।
ਹੂੰ ਜੀ, ਥੋੜਾ ਦੱਸ ਦਿਓ ਕਿੰਨੇ ਲੋਕਾਂ ਨੂੰ ਕਾਬੂ ਕੀਤਾ ਗਿਆ? ਦੋ ਲੱਤਾਂ ਤੇ ਗੋਲੀ ਵੱਜੀ ਹੈ, ਦੋ ਜਿਹੜੇ ਬਦਮਾਸ਼ ਨੇ।
ਹਾਂਜੀ ਹਾਂ,
ਤੇ ਸਰ ਇਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਨੇ, ਕੁਝ ਦੱਸੋਗੇ?
ਹਾਂਜੀ।
ਤੇ ਕਿੰਨੇ ਅਸਲਾ ਜਿਹੜਾ ਹੈਗਾ ਇਲੀਗਲ ਜਿਹੜਾ? ਐਸਐਸਪੀ ਵੀ ਪਹੁੰਚ ਚੁੱਕੇ ਨੇ, ਐਸਐਸਪੀ ਮੋਹਾਲੀ ਵੀ ਪਹੁੰਚ ਚੁੱਕੇ ਨੇ। ਤੇ ਹਾਲਾਂਕਿ ਜਿੱਦਾਂ ਸਰ ਨੇ ਕਿਹਾ, ਜਿਹੜੇ ਡੀਐਸਪੀ ਵਿਕਰਮ ਬਰਾੜ ਨੇ ਔਰ ਐਸਐਸਪੀ ਮੋਹਾਲੀ ਵੀ ਇੱਥੇ ਪਹੁੰਚ ਚੁੱਕੇ ਨੇ। ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ, ਲੇਕਿਨ ਇਹ ਜ਼ਰੂਰ ਜਾਣਕਾਰੀ ਜਿਹੜੀ ਹੈ ਦਿੱਤੀ ਜਾ ਰਹੀ ਹੈ, ਜਿਹੜੇ ਡੀਐਸਪੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਪੂਰਾ ਇਹ ਜਿਹੜਾ ਖੰਡਰ ਏਰੀਆ ਹੈ ਇਸ ਨੂੰ ਅਸੀਂ ਪੂਰਾ ਸੀਲ ਕੀਤਾ ਹੈ ਔਰ ਕਾਫੀ ਕੁਖਿਆਤ ਬਦਮਾਸ਼ ਸੀਗੇ ਜਿਨ੍ਹਾਂ ਨੂੰ ਅਸੀਂ ਕਾਬੂ ਕੀਤਾ ਗਿਆ ਔਰ ਪੁਲਿਸ ਦੀ ਇੱਕ ਵੱਡੀ ਸਫਲਤਾ ਅਸੀਂ ਕਹਿ ਸਕਦੇ ਹਾਂ, ਕਿਉਂਕਿ ਕਾਫੀ ਜਿਹੜੀ ਮਾਤਰਾ ਦੇ ਵਿੱਚ ਇਲੀਗਲ ਵੈਪਨਸ, ਹੋਰ ਵੀ ਚੀਜ਼ਾਂ ਜਿਹੜੀ ਰਿਕਵਰ ਕੀਤੀ ਗਈ ਹੈ। ਐਸਐਸਪੀ ਮੋਹਾਲੀ ਪਹੁੰਚ ਚੁੱਕੇ ਨੇ ਮੌਕੇ ਤੇ, ਤੋਂ ਅਸੀਂ ਕੋਸ਼ਿਸ਼ ਕਰਾਂਗੇ ਐਸਐਸਪੀ ਮੋਹਾਲੀ ਦੇ ਨਾਲ ਗੱਲਬਾਤ ਕਰਨ ਦੀ, ਕਿਉਂਕਿ ਦੇਖੋ ਇਸ ਏਰੀਆ ਦੇ ਵਿੱਚ ਇਸ ਤਰ੍ਹਾਂ ਦਾ ਐਨਕਾਊਂਟਰ ਹੋਣਾ, ਏਜੀਟੀਐਫ ਤੇ ਮੋਹਾਲੀ ਪੁਲਿਸ ਦਾ ਜੁਆਇੰਟ ਆਪਰੇਸ਼ਨ, ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕ੍ਰਿਮੀਨਲ ਬੈਕਗ੍ਰਾਉਂਡ ਦੇ ਜਿਹੜੇ ਇਹ ਸਾਰੇ ਆਫੀਸਰ ਸੀਗੇ। ਐਸਐਸਪੀ ਸਾਹਿਬ, ਕੁਝ
2 ਮਿੰਟ ਦੇ ਦੋ, ਵਾਪਸ ਆਣਾ ਹਲੇ ਮੈਨੂੰ।
ਠੀਕ ਹੈ।
5 ਮਿੰਟ ਦਿਓ ਯਾਰ, ਇੱਕ ਵਾਰ ਦੇਖ।
ਤੇ ਐਸਐਸਪੀ ਮੌਕੇ ਤੇ ਪਹੁੰਚੇ ਨੇ ਤੇ ਉਹਨਾਂ ਨਾਲ ਅਸੀਂ ਜ਼ਰੂਰ ਗੱਲਬਾਤ ਕਰਾਂਗੇ, ਕਿਉਂਕਿ ਬਹੁਤ ਜ਼ਰੂਰੀ ਹੋ ਜਾਂਦਾ ਹੈ, ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਇਸ ਪਲੇਸ ਤੇ ਇੰਨਾ ਵੱਡਾ ਪੁਲਿਸ ਦਾ ਜਿਹੜਾ ਕਹਿ ਸਕਦੇ ਹਾਂ ਕਿ ਐਨਕਾਊਂਟਰ ਹੈ ਔਰ ਇਹ ਕੁਖਿਆਤ ਬਦਮਾਸ਼ ਦੱਸੇ ਜਾ ਰਹੇ ਨੇ ਜਿਨ੍ਹਾਂ ਦੇ ਨਾਲ ਪੁਲਿਸ ਦੀ ਮੁੱਠਭੇੜ ਹੋਈ ਹੈ। ਔਰ ਇਸ ਏਰੀਆ, ਕਿਉਂਕਿ ਇਹ ਪੂਰਾ ਖਾਲੀ ਏਰੀਆ ਹੈ, ਇਹ ਪੂਰਾ ਖਾਲੀ ਏਰੀਆ ਹੈ, ਜਿਸ ਨੂੰ ਲੈ ਕੇ ਜਦ ਪੁਲਿਸ ਨੂੰ ਇਨਫੋਰਮੇਸ਼ਨ ਸੀ ਤੇ ਪੁਲਿਸ ਇਨਫੋਰਮੇਸ਼ਨ ਤੋਂ ਬਾਅਦ ਇੱਥੇ ਪਹੁੰਚ ਕੇ ਜਦ ਇਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਦੀ ਹੈ ਤੇ ਪੁਲਿਸ ਤੇ ਤਾਬੜਤੋੜ ਜਿਹੜੀ ਹੈ ਫਾਇਰਿੰਗ ਕੀਤੀ ਜਾਂਦੀ ਹੈ। ਤਾਬੜਤੋੜ ਫਾਇਰਿੰਗ ਕਰਨ ਤੋਂ ਬਾਅਦ ਕਹਿ ਸਕਦੇ ਹਾਂ ਕਿ ਅਸੀਂ ਕੋਸ਼ਿਸ਼ ਕਰਾਂਗੇ ਅੰਦਰ ਜਾ ਕੇ ਤਸਵੀਰਾਂ ਤੁਹਾਨੂੰ ਦਿਖਾਉਣ ਦੀ, ਕਿਉਂਕਿ ਇੱਥੇ ਹੀ ਪੁਲਿਸ ਦੇ ਨਾਲ ਪੂਰੀ ਮੁੱਠਭੇੜ ਹੋਈ ਹੈ ਤੇ ਐਕਟਿਵਾ ਤੇ ਹੋਰ ਵੀ ਜਿਹੜੀ ਗੱਡੀਆਂ ਉਹ ਇੱਥੇ ਰਿਕਵਰ ਕੀਤੀ ਗਈ ਹੈ। ਇਹ ਅੰਦਰ ਰੂਮ ਹੈ, ਇਹ ਅੰਦਰ ਰੂਮ ਹੈ ਤੇ ਮੈਂ ਕੋਸ਼ਿਸ਼ ਕਰਾਂਗਾ ਅਜੇ ਨੂੰ ਇਸ ਰੂਮ ਦੇ ਵਿੱਚ ਪੁਲਿਸ ਦੇ ਨਾਲ ਮੁੱਠਭੇੜ ਹੋਈ ਹੈ। ਅੰਦਰ ਦੀ ਤਸਵੀਰਾਂ ਤੁਸੀਂ ਵੇਖ ਰਹੇ ਹੋ। ਕੋਸ਼ਿਸ਼ ਕਰਾਂਗੇ ਅੱਗੇ ਜਾ ਕੇ ਹੋਰ ਵੀ ਜੇ ਤੁਹਾਨੂੰ ਤਸਵੀਰਾਂ ਦਿਖਾਈਏ, ਕਿਉਂਕਿ ਹਜੇ ਵੀ ਇੱਕ ਬਦਮਾਸ਼ ਅੰਦਰ ਹੀ ਪਿਆ ਹੈ ਔਰ ਇੱਕ ਐਕਟਿਵਾ ਤੁਸੀਂ ਦੇਖੋ ਕਿ ਐਕਟਿਵਾ ਵਿਦਆਊਟ ਨੰਬਰ ਪਲੇਟ ਔਰ ਇੱਕ ਬਾਈਕ ਇੱਥੇ ਮੌਜੂਦ ਹੈ ਜਿਹੜੀ ਬਦਮਾਸ਼ਾਂ ਦੀ ਦੱਸੀ ਜਾ ਰਹੀ ਹੈ। ਔਰ ਇਸ ਖੰਡਰ ਏਰੀਆ ਦੇ ਵਿੱਚ ਹੀ ਪੁਲਿਸ ਦਾ ਪੂਰੀ ਬਦਮਾਸ਼ਾਂ ਦੇ ਨਾਲ ਐਨਕਾਊਂਟਰ ਹੋਇਆ। ਉਸ ਪਾਸੇ ਪੁਲਿਸ ਨੇ ਉੱਥੇ ਰਾਉਂਡ ਵੀ ਲਾਏ ਹੋਏ ਨੇ ਜਿੱਥੇ ਖੋਲ ਪਏ ਨੇ ਔਰ ਤਾਬੜਤੋੜ ਜਿਹੜੇ ਪੁਲਿਸ ਤੇ ਫਾਇਰਿੰਗ ਹੋਈ ਹੈ। ਤੇ ਕੋਸ਼ਿਸ਼ ਅਸੀਂ ਕਰਾਂਗੇ ਕਿ ਦੂਰ ਤੱਕ ਜੇਕਰ ਦੂਰ ਤਸਵੀਰਾਂ ਜਿਹੜੀ ਹੈਗੀ ਉਹ ਕੋਸ਼ਿਸ਼ ਕਰਾਂਗੇ, ਕਿਉਂਕਿ ਹੁਣ ਐਸਐਸਪੀ ਜਿਹੜਾ ਹੈਗਾ ਉਹ ਪੂਰਾ ਜਾਇਜ਼ਾ ਲੈਂਦੇ ਨਜ਼ਰ ਆ ਰਹੇ ਨੇ, ਕਿਉਂਕਿ ਇਹ ਤਿੰਨ ਚਾਰ ਖੰਡਰ ਏਰੀਆ ਨੇ ਔਰ ਇਹਦੇ ਨਾਲ ਬਿਲਕੁਲ ਬਿਲਕੁਲ ਜੰਗਲ ਏਰੀਆ ਲੱਗਦਾ ਹੈ। ਤੇ ਕੋਸ਼ਿਸ਼ ਕਰਾਂਗੇ ਉੱਥੇ ਪਹੁੰਚ ਕੇ ਕਿ ਜੇਕਰ ਤੁਹਾਨੂੰ ਤਸਵੀਰਾਂ ਜਿਹੜੀ ਹੈਗੀ ਉਹ ਦਿਖਾ ਸਕੇ। ਇਹ ਬਿਲਕੁਲ ਇਹ ਬਦਮਾਸ਼ ਹੈ ਜਿਸ ਨੂੰ ਲੈ ਕੇ ਹੁਣ ਲੈ ਕੇ ਜਾਏ ਜਾ ਰਹੇ ਨੇ ਐਂਬੂਲੈਂਸ ਦੇ ਵਿੱਚ, ਇਸ ਨੂੰ ਲੈ ਕੇ ਜਾਏ, ਇਹਦੇ ਲੱਤ ਤੇ ਗੋਲੀ ਵੱਜੀ ਹੈ। ਇਹੀ ਬਦਮਾਸ਼ ਹੈ ਜਿਸ ਨੂੰ ਹੁਣ ਹਸਪੀਟਲ ਲੈ ਕੇ ਜਾਇਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ lawrence bishnoi ਗੈਂਗ ਦੇ ਐਸੋਸੀਏਟਸ ਨੇ ਜਿਸ ਨੂੰ ਹੁਣ ਹਸਪੀਟਲ ਲੈ ਕੇ ਜਾਇਆ ਜਾ ਰਿਹਾ ਹੈ। ਦੋ ਨੂੰ ਗੋਲੀ ਵੱਜੀ ਹੈ ਜਿਨ੍ਹਾਂ ਨੂੰ ਹੁਣ ਹਸਪੀਟਲ ਲੈ ਕੇ ਜਾਇਆ ਜਾ ਰਿਹਾ ਹੈ ਤੇ ਚਾਰ ਟੋਟਲ ਇਹਦੇ ਵਿੱਚ ਕਾਬੂ ਕੀਤੇ ਗਏ ਨੇ, ਜਿਹੜੀ ਹੁਣ ਤੱਕ ਦੀ ਜਾਣਕਾਰੀ ਪੁਲਿਸ ਨੇ ਦਿੱਤੀ ਹੈ। ਇਹ ਉਹੀ ਬਦਮਾਸ਼ ਹੈ ਜਿਨ੍ਹਾਂ ਨੂੰ ਕਾਬੂ ਕੀਤਾ ਗਿਆ ਤੇ ਹੋਰ ਇਹਨਾਂ ਦੇ ਕੋਲੋਂ ਇਲੀਗਲ ਵੈਪਨ ਜਿਹੜੇ ਹੈ ਉਹ ਰਿਕਵਰ ਕੀਤੇ ਗਏ ਨੇ। ਦੇਖੋ ਗੌਰਵ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੋ ਜਾਂਦੀ ਹੈ ਕਿ ਇਸ ਏਰੀਆ ਦੇ ਵਿੱਚ ਦੇਖੋ ਬਿਲਕੁਲ ਮੇਨ ਰੋਡ ਹੈ, ਡੇਰਾਬੱਸੀ ਹਾਈਵੇ ਹੈ, ਅੰਬਾਲਾ ਹਾਈਵੇ ਹੈ, ਜਿੱਥੇ ਇਹ ਬਿਲਕੁਲ ਨਾਲ ਹੀ ਸੜਕ ਦੇ ਬਿਲਕੁਲ ਨਾਲ ਹੀ ਸੜਕ ਤੇ ਹੀ ਇਹ ਪੂਰਾ ਪੁਲਿਸ ਦੇ ਨਾਲ ਐਨਕਾਊਂਟਰ ਹੋਇਆ ਔਰ ਇਹ ਇੱਕ ਬਦਮਾਸ਼ ਇਹ ਵੀ ਹੈ ਜਿਸ ਨੂੰ ਹੁਣ ਹਸਪੀਟਲ ਲੈ ਕੇ ਜਾਇਆ ਜਾਏਗਾ ਔਰ ਇਹਦੇ ਲੱਤ ਤੇ ਗੋਲੀ ਵੱਜੀ ਹੈ ਔਰ ਇਹਦੇ ਇੱਕ ਸਾਥੀ ਹੋਰ ਹੈ ਜਿਸ ਨੂੰ ਪਹਿਲਾਂ ਹੀ ਹਸਪੀਟਲ ਜਿਹੜਾ ਹੈ ਉਹ ਲੈ ਕੇ ਜਾਇਆ ਗਿਆ ਸੀਗਾ ਔਰ ਉਹਦਾ ਜਿਹੜੀ ਹੈਗੀ ਉਹਦੇ ਕੀਤੀ ਜਾ ਰਹੀ। ਹਾਲਾਂਕਿ ਹੁਣ ਐਂਬੂਲੈਂਸ ਦੇ ਵਿੱਚ ਇਸ ਨੂੰ ਲੈ ਕੇ ਜਾਇਆ ਜਾਏਗਾ ਤੇ ਅਧਿਕਾਰੀਆਂ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਪੂਰਾ ਏਰੀਆ ਜੇਕਰ ਤੁਸੀਂ ਦੇਖੋ ਨਿਊਜ਼ 18 ਤੇ ਤੁਸੀਂ ਐਕਸਕਲੂਸਿਵ ਤਸਵੀਰਾਂ ਦੇਖ ਰਹੇ ਹੋ ਕਿ ਇਹ ਪੂਰਾ ਏਰੀਆ ਜਿਹੜਾ ਹੈ ਇਹ ਪੂਰਾ ਜੰਗਲ ਏਰੀਆ ਹੈ ਔਰ ਜੰਗਲ ਏਰੀਆ ਦੇ ਵਿੱਚ ਇਸ ਪਾਸੇ ਇਹ ਲੁਕੇ ਹੋਏ ਸੀ। ਐਕਟਿਵਾ ਤੇ ਸਪਲੈਂਡਰ ਬਾਈਕ ਜਿਹੜੀ ਹੈ ਵਿਦਆਊਟ ਨੰਬਰ ਪਲੇਟ, ਤੁਸੀਂ ਦੇਖੋ ਕਿ ਇਹ ਪੂਰੀ ਇਹ ਨੰਬਰ ਪਲੇਟ ਵੀ ਇਸ ਬਾਈਕ ਦੇ ਵਿੱਚ ਨਹੀਂ ਹੈ ਔਰ ਇਹ ਜਿਹੜੀ number plate, without number plate ਜਿਹੜੀ ਐਕਟਿਵਾ ਤੇ ਬਾਈਕ ਹੈ, ਇਹ ਇਹਨਾਂ ਹੀ ਬਦਮਾਸ਼ਾਂ ਦੀ ਦੱਸੀ ਜਾ ਰਹੀ ਹੈ, ਜਿਹੜੀ ਇਹ ਦੋ ਇੱਥੇ ਖੜੀ ਹੈ। ਤੇ ਤਸਵੀਰਾਂ ਤੁਸੀਂ ਵੇਖੋ ਕਿ ਇਹ ਐਕਟਿਵਾ ਵਿਦਆਊਟ ਨੰਬਰ ਪਲੇਟ ਤੇ ਇਹ ਬਾਈਕ ਹੈ, ਇਹ ਸਪਲੈਂਡਰ ਬਾਈਕ ਹੈ ਜੋ ਕਿ ਰਿਕਵਰ ਵੀ ਕੀਤੀ ਗਈ ਹੈ ਔਰ ਇਹਨਾਂ ਦੇ ਕੋਲੋਂ ਜਿਹੜਾ ਇਲੀਗਲ ਜਿਹੜਾ ਵੈਪਨਸ ਹੈ ਉਹ ਵੀ ਰਿਕਵਰ ਕੀਤਾ ਗਿਆ। ਤੇ ਦੇਖੋ, ਦੋ ਤਿੰਨ ਚੀਜ਼ਾਂ ਬੜੀ ਅਹਿਮ ਹੋ ਜਾਂਦੀ ਹੈ, ਜਿਹਦੇ ਵਿੱਚ ਹੁਣ ਪੁਲਿਸ ਦੇ ਅਧਿਕਾਰੀ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਕਿਉਂਕਿ ਹੁਣ ਪੂਰਾ ਇਹ ਜਾਇਜ਼ਾ ਲਿੱਤਾ ਜਾ ਰਿਹਾ ਹੈ ਕਿ ਉਸ ਪਾਸੇ ਵੀ ਸਰਚ ਕੀਤੀ ਜਾ ਰਹੀ ਹੈ। ਉਹ ਜੰਗਲ ਏਰੀਆ ਹੈ ਜਿੱਥੇ ਹੁਣ ਸਰਚ ਕੀਤਾ ਜਾ ਰਿਹਾ ਹੈ। ਜਿਹੜੀ ਟੀਮਾਂ ਨੇ ਮੋਹਾਲੀ ਪੁਲਿਸ ਦੀ ਤੇ ਹੋਰ ਵੀ ਜਿਹੜੇ ਆਫੀਸਰਸ ਹੈ ਉਹ ਇੱਥੇ ਪਹੁੰਚੇ ਹੋਏ ਨੇ। ਹੁਣ ਪੂਰੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਪਾਸੇ ਹੋਇਆ। ਇਹ ਰਾਉਂਡ ਪਿਆ, ਤੁਸੀਂ ਦੇਖੋ ਗੋਲ ਜਿਹੜਾ ਨਿਸ਼ਾਨ ਪਿਆ ਉੱਥੇ, ਜਿਹੜੀ ਗੋਲੀ ਉੱਥੇ ਪਈ ਹੈ ਔਰ ਇਸੇ ਪਾਸੇ ਲੁਕਣ ਦੀ ਕੋਸ਼ਿਸ਼ ਕੀਤੀ ਸੀ ਜਦ ਪੁਲਿਸ ਤੇ ਤਾਬੜਤੋੜ ਫਾਇਰਿੰਗ ਕੀਤੀ ਔਰ ਇੱਥੇ ਭੱਜ ਕੇ ਅੰਦਰ ਲੁਕੇ ਹੋਏ ਸੀਗੇ ਜਿਹੜੇ ਬਦਮਾਸ਼ ਦੱਸੇ ਜਾ ਰਹੇ ਨੇ। ਹਾਲਾਂਕਿ ਜਦ ਪੁਲਿਸ ਇੱਥੇ ਪਹੁੰਚਦੀ ਹੈ, ਉਹਨਾਂ ਨੂੰ ਸਰੈਂਡਰ ਵਾਸਤੇ ਕਹਿੰਦੀ ਹੈ, ਤਾਂ ਅਚਾਨਕ ਪੁਲਿਸ ਤੇ ਤਾਬੜਤੋੜ ਫਾਇਰਿੰਗ ਜਿਹੜੀ ਹੈ ਉਹ ਕੀਤੀ ਜਾਂਦੀ ਹੈ, ਜਿਹੜੀ ਹੁਣ ਤੱਕ ਦੀ ਜਾਣਕਾਰੀ ਹੈ। ਹਾਲਾਂਕਿ ਪੂਰੀ ਡਿਟੇਲ ਅਸੀਂ ਕੁਝ ਹੀ ਮਿੰਟਾਂ ਦੇ ਵਿੱਚ ਲਵਾਂਗੇ। ਦੇਖੋ ਗੌਰਵ, ਇਹ ਬਹੁਤ ਅਹਿਮ ਹੋ ਜਾਂਦਾ ਹੈ ਕਿ ਚਾਰ ਬਦਮਾਸ਼ਾਂ ਦੀ ਗ੍ਰਿਫਤਾਰੀ, ਜਿਹਦੇ ਵਿੱਚ ਦੋ ਤੇ ਗੋਲੀ ਵੱਜੀ ਹੈ, ਜਿਨ੍ਹਾਂ ਨੂੰ ਹਸਪੀਟਲ ਲੈ ਕੇ ਜਾਇਆ ਗਿਆ ਔਰ ਪੁਲਿਸ ਦੀ ਗੱਡੀ ਦੇ ਵੀ ਫਾਇਰਿੰਗ ਕੀਤੀ ਹੈ, ਪੁਲਿਸ ਤੇ ਫਾਇਰਿੰਗ ਕੀਤੀ ਹੈ ਤਾਬੜਤੋੜ ਔਰ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਸੀਗੇ। ਹਾਲਾਂਕਿ ਉਹ ਡੀਐਸਪੀ ਜਿਹੜੇ ਬਰਾੜ ਨੇ ਉਹ ਇਨਫੋਰਮੇਸ਼ਨ ਦਿੰਦੇ ਨੇ, ਐਸਐਸਪੀ ਮੋਹਾਲੀ ਦੇ ਨਾਲ ਗੱਲਬਾਤ ਕਰ ਲੈਂਦੇ ਆ।
ਜੀ ਜੀ ਮਨੋਜ।
ਐਸ ਸਾਹਿਬ, ਥੋੜਾ ਜਿਹਾ ਜਾਣਕਾਰੀ ਦੇ ਦਿਓ ਕਿ ਅੱਜ ਦੀ ਜਿਹੜੀ ਵੱਡੀ ਪੁਲਿਸ ਦੇ।
ਇੱਕ ਵਾਰੀ ਕਰ ਮੈਂ ਇੱਕ ਵਾਰੀ ਇਕੱਠੇ ਕਰ ਦੇਣਾ, ਫਿਰ ਇਸ ਤੋਂ ਬਾਅਦ ਕਰ ਇੱਕ ਵਾਰੀ ਮੈਂ ਕਰ
ਹਾਂਜੀ ਸਰ, ਕਿਉਂਕਿ ਲਾਈਵ ਚੱਲ ਰਿਹਾ, ਥੋੜਾ ਜਿਹਾ ਜਾਣਕਾਰੀ ਦਿਓ।
ਨਹੀਂ, ਮੈਂ ਇੱਕ ਵਾਰੀ ਕੋਈ ਨਹੀਂ ਸਰ, ਇੱਕ ਵਾਰੀ ਮੈਂ ਜੀ ਇੱਕ ਵਾਰੀ ਜਿਹੜਾ ਇੱਥੇ ਅੱਜ ਆਪਾਂ ਡੇਰਾਬੱਸੀ ਦੇ ਵਿੱਚ ਹੈਗਾ, ਜਿਹੜਾ ਤੁਹਾਨੂੰ ਪਤਾ ਹੈ ਕੁਝ ਦਿਨ ਪਹਿਲਾਂ ਇੱਕ ਐਨਕਾਊਂਟਰ ਹੋਇਆ ਸੀਗਾ ਘੱਗਰ ਦੇ ਨਾਲ ਕੰਢੇ ਤੇ, ਜਦੋਂ ਦੋ ਮੁਲਜ਼ਮਾਂ ਨੇ ਭੱਜਣ ਲੱਗੇ ਮੁਲਾਜ਼ਮਾਂ ਤੇ ਫਾਇਰ ਕੀਤੇ ਸੀਗੇ।
ਹਾਂਜੀ।
ਉਸੇ ਗਰੁੱਪ ਨੂੰ ਅੱਗੇ ਤੋਰਦੇ ਹੋਏ ਜਿਹੜੀ ਏਜੀਟੀਐਫ ਦੀ ਟੀਮ ਹੈਗੀ ਹੈ ਸਾਡੀ, ਨਾਲ ਡੀਐਸਪੀ ਡੇਰਾਬੱਸੀ ਸਾਹਿਬ, ਐਸਪੀ ਰੂਰਲ ਮਨਪ੍ਰੀਤ ਦੇ ਅੰਡਰ ਇੱਕ ਇਨਵੈਸਟੀਗੇਸ਼ਨ ਉਦੋਂ ਦੀ ਚੱਲ ਰਹੀ ਸੀ। ਉਹਦੇ 'ਚ ਕਲੀਅਰ ਹੋ ਗਿਆ ਸੀਗਾ ਜੀ ਕਿ ਇੱਕ ਮੋਡਿਊਲ ਜਿਹੜਾ ਹੈ ਗੋਲਡੀ ਢਿੱਲੋਂ, ਫੋਰਨ ਬੇਸਡ ਹੈਂਡਲਰ ਹੈ, lawrence bishnoi ਗੈਂਗ ਦਾ ਆਪਰੇਟਿਵ ਹੈ ਜੀ।
ਹੂੰ
ਉਹਦਾ ਇੱਕ ਕੋਈ ਅੱਗੇ ਕੰਟੈਕਟ ਹੈ ਮਨਦੀਪ ਸਿੰਘ, ਜਿਹੜਾ ਸਪੇਨ ਬੇਸਡ ਹੈ।
ਹੂੰ
ਉਹ ਤੇ ਗੋਲਡੀ ਢਿੱਲੋਂ ਦੋਨੋਂ ਮਿਲ ਕੇ ਇੱਕ ਮੋਡਿਊਲ ਤਿਆਰ ਕਰ ਰਹੇ ਸੀਗੇ ਕਿ ਜਿਨ੍ਹਾਂ ਨੇ ਅੱਗੇ ਵੈਪਨਸ ਡਿਸਟ੍ਰੀਬਿਊਟ ਕਰਨੇ ਸੀ ਤੇ ਜਿਹੜੇ ਇਹਨਾਂ ਨੇ ਪਹਿਲਾਂ ਦੇ ਟਾਰਗੇਟ ਸੀਗੇ ਉਹਨਾਂ ਨੂੰ ਟਾਰਗੇਟਿੰਗ ਕਰਨੀ ਸੀ, ਕਿਉਂਕਿ ਇਹਨਾਂ ਦੇ ਪਿਛਲੇ ਜਿਹੜੇ ਸ਼ੂਟਰ ਸੀ ਉਹ ਫੜੇ ਗਏ ਸੀਗੇ।
ਹੂੰ
ਉਸ ਇਨਪੁਟ ਤੇ ਕੰਮ ਕਰਦੇ ਹੋਏ ਜੀ ਅੱਜ ਇੱਥੇ ਇਨਪੁਟ ਆਈ ਸੀ ਪੁਲਿਸ ਕੋਲ ਸਵੇਰੇ ਕਿ ਇੱਥੇ ਵੈਪਨਸ ਦੀ ਇੱਕ ਡਿਲੀਵਰੀ ਹੋਣ ਲੱਗੀ ਹੈਗੀ ਹੈ ਮੇਜਰ, ਤੇ ਉਹਨੂੰ ਇੱਥੇ ਜਦੋਂ ਪੁਲਿਸ ਪਾਰਟੀ ਨੇ ਘੇਰਾ ਪਾਇਆ ਤਾਂ ਪਤਾ ਚੱਲਿਆ ਵੀ 3 ਤੋਂ 4 ਬੰਦੇ ਇੱਥੇ ਸੀਗੇ।
ਹੂੰ
ਤੇ ਜਦੋਂ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ, ਫਿਰ ਰਿਟੈਲੀਏਸ਼ਨ 'ਚ ਪੁਲਿਸ ਪਾਰਟੀ ਨੇ ਫਾਇਰ ਕੀਤਾ ਤਾਂ ਦੋ ਬੰਦਿਆਂ ਦੇ ਜਿਹੜੇ ਹੈਗੇ ਇੰਜਰੀ ਹੋਈ ਹੈਗੀ ਹੈ, ਬੁਲੇਟ ਇੰਜਰੀ, ਤੇ ਦੋ ਬੰਦੇ ਜਿਹੜੇ ਹੈਗੇ ਉਹਨਾਂ ਨੇ ਬਾਅਦ ਚ ਸਰੈਂਡਰ ਕਰਤਾ ਸੀਗਾ ਪੁਲਿਸ ਕੋਲ।
ਹੂੰ ਹੂੰ
ਉਹਨਾਂ ਦੋਨਾਂ ਨੂੰ ਪੁਲਿਸ ਨੇ ਰਾਉਂਡ ਅਪ ਕਰ ਲਿਆ। ਤਾਂ ਟੋਟਲ 4 ਬੰਦੇ ਸੀਗੇ ਤੇ ਮੌਕਾ ਵਾਰਦਾਤ ਤੇ ਜੋ ਦੇਖਿਆ ਗਿਆ ਜੀ, 7 ਪਿਸਟਲ ਟੋਟਲ ਸਾਨੂੰ ਰਿਕਵਰ ਹੋਏ ਹੈਗੇ ਆ। 5 ਪਿਸਟਲ ਇੱਕ ਪਾਸੇ ਸੀਗੇ ਤੇ 2 ਪਿਸਟਲ ਦੂਜੇ ਬੰਦਿਆਂ ਕੋਲ ਸੀਗੇ। ਤਕਰੀਬਨ ਮੈਂ ਦੱਸਦਾ ਜੀ, ਤਕਰੀਬਨ 70 ਦੇ ਕਰੀਬ ਜਿਹੜੀਆਂ ਹੈਗੀਆਂ ਗੋਲੀਆਂ ਇਹਨਾਂ ਤੋਂ ਜਿੰਦਾ ਕਾਰਤੂਸ ਮਤਲਬ 70 ਦੇ ਕਰੀਬ ਮਿਲੇ ਹੈਗੇ ਜੀ।
ਤੇ ਸਰ, ਇਹ ਕਿੱਥੇ ਕਿੱਥੇ ਸਪਲਾਈ ਕਰ ਰਹੇ ਸੀ, ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਹੈ?
ਨਹੀਂ, ਹਲੇ ਇਹ ਕਲੈਰਿਟੀ ਨਹੀਂ ਹੈਗੀ ਕਿ ਕਿੱਥੇ ਕਰਨਾ ਸੀ। ਉਹ ਇਹਨਾਂ ਦੀ ਹੁਣ ਇਨਵੈਸਟੀਗੇਸ਼ਨ 'ਚ ਕਰਾਂਗੇ ਕਿ ਇਹਨਾਂ ਨੂੰ ਜਿਹੜਾ ਬੰਦਾ ਉਰੇ ਦੇ ਕੇ ਗਿਆ ਜਾਂ ਇਹਨਾਂ ਚੋਂ ਆਪ ਹੀ ਕੋਈ ਹਲੇ ਜਿਹੜਾ ਦੇਣ ਵਾਲਾ, ਇਹਦੀ ਡੀਲ ਚੱਲ ਰਹੀ ਸੀ ਜਾਂ ਕੀ ਸੀਗਾ, ਉਹ ਹੁਣ ਅਸੀਂ ਇਹਨਾਂ ਦੀ ਪੁੱਛਤਾਛ ਕਲੀਅਰ ਕਰਾਂਗੇ ਜੀ।
ਇਹ ਜਿਹੜੇ ਅਕਿਊਜ਼ ਫੜੇ ਗਏ ਨੇ ਸਰ, ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹਜੇ ਤੱਕ ਸਾਹਮਣੇ ਆਇਆ ਹੋਵੇ?
ਨਹੀਂ, ਇਹਨਾਂ ਦਾ ਮੇਜਰ ਗੈਂਗ ਰਿਲੇਟਡ ਕੋਈ ਵੀ ਨਹੀਂ ਹੈਗਾ। ਇੱਕ ਦੋ ਬੰਦਿਆਂ ਦੇ ਚੋਰੀ ਦੇ ਪਰਚੇ ਜਾਂ ਸਨੈਚਿੰਗ ਦੇ ਪਰਚੇ ਹੈਗੇ ਆ। ਇਹ ਕਿਤੇ ਨਾ ਕਿਤੇ ਚੋਰੀ ਕਰਦੇ ਹੋਏ, ਸਨੈਚਿੰਗ ਕਰਦੇ ਜਦੋਂ ਜੇਲ੍ਹ 'ਚ ਗਏ ਆ, ਉੱਥੋਂ ਇਹ ਅੱਗੇ ਇਸ ਤਰ੍ਹਾਂ ਇਹਨਾਂ ਦੇ ਗੈਂਗ ਦੇ ਜਿਹੜੇ ਆਪਰੇਟਿਵ ਹੋ ਗਏ ਜਾਂ ਉਹਨਾਂ ਦੇ ਟੱਚ 'ਚ ਆਏ ਹੋਣਗੇ, ਉੱਥੋਂ ਫਿਰ ਇਹਨਾਂ ਨੇ ਇੱਧਰ ਮਤਲਬ ਪੈਸੇ ਲਈ ਜਾਂ ਕਿਸੇ ਚੀਜ਼ ਲਈ ਮੋਟੀਵੇਟ ਹੋ ਕੇ ਇਹ ਕੰਮ ਕਰਨਾ ਸੀਗਾ। ਤੇ ਉਹ ਹੁਣ ਅਸੀਂ ਇਨਵੈਸਟੀਗੇਸ਼ਨ 'ਚ ਐਗਜ਼ੈਕਟਲੀ ਕਲੀਅਰ ਆ ਜਾਊਗਾ ਵੀ ਕਿਹੜੇ ਬੰਦੇ ਨੇ ਇਹਨਾਂ ਨੂੰ ਮਿਲਵਾਇਆ, ਕਿਵੇਂ ਇਹਨਾਂ ਦੇ ਟੱਚ 'ਚ ਆਏ ਤੇ ਅੱਗੇ ਟਾਰਗੇਟ ਐਗਜ਼ੈਕਟਲੀ ਹੋਰ ਕਿਹੜੇ ਕਿਹੜੇ ਸੀਗੇ।
ਚਾਰੋਂ ਬਦਮਾਸ਼ ਪੰਜਾਬ ਦੇ ਹੀ ਹੈ ਸਰ?
ਜੀ, ਚਾਰੋਂ ਇੱਥੇ ਦੇ ਹੀ ਹੈਗੇ ਆ ਜੀ ਇਹ।
ਪੰਜਾਬ ਦੇ ਹੀ।
ਤੇ ਹਾਲੇ ਤੁਹਾਨੂੰ ਜਿਹੜੀਆਂ ਡਿਟੇਲ ਹੈਗੀਆਂ ਉਹ ਬਰਾੜ ਸਾਹਿਬ ਨੋਟ ਜਾਰੀ ਕਰ ਦਾਂਗੇ ਕਿ ਕੀ ਕੀ ਬਾਕੀ ਹੈਗਾ। 5 ਤੋਂ 6 ਰਾਉਂਡ ਇਹਨਾਂ ਨੇ ਫਾਇਰ ਕੀਤੇ ਆ, 10 ਤੋਂ 12 ਦੇ ਤਕਰੀਬਨ ਪੁਲਿਸ ਪਾਰਟੀ ਨੇ ਫਾਇਰ ਕੀਤੇ ਆ ਜੀ।
ਠੀਕ ਹੈ, ਤੇ ਬਿਲਕੁਲ ਐਸਐਸਪੀ ਮੋਹਾਲੀ ਵੱਲੋਂ ਜਿਹੜੀ ਜਾਣਕਾਰੀ ਨਿਊਜ਼ 18 ਦੇ ਨਾਲ ਸਾਂਝਾ ਕੀਤੀ ਹੈ, ਤੇ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਇਸ ਪਾਸੇ ਜਿਹੜਾ ਪੁਲਿਸ ਦੇ ਨਾਲ ਮੁੱਠਭੇੜ ਹੋਈ ਹੈ, ਇਹ ਖੋਲ ਪਏ ਹੈ। ਇਹ ਤਸਵੀਰਾਂ ਤੁਸੀਂ ਵੇਖੋ ਕਿ 1, 2, 3, ਉਹ ਪਿਸਟਲ ਪਿਆ ਹੈ, ਉਹ ਪਿਸਟਲ ਪਿਆ ਹੈ ਬਦਮਾਸ਼ਾਂ ਦਾ।
ਜੀ ਜੀ
ਜਿਹੜੀ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਖੋਲ ਜਿਹੜੇ ਹੈਗੇ ਪਏ ਹੈ ਤੇ ਉਹ ਪਿਸਟਲ ਹੈ ਇਸੇ ਪਾਸੇ, ਹਾਲਾਂਕਿ ਉਹ ਦੂਜਾ ਪਿਸਟਲ ਪਿਆ ਹੈ। ਇਹ ਤਸਵੀਰਾਂ ਤੁਸੀਂ ਵੇਖੋ, ਉਹ ਦੂਜਾ ਪਿਸਟਲ ਪਿਆ, ਉਹ ਦੂਜਾ ਪਿਸਟਲ ਪਿਆ ਤੇ ਇੱਕ ਹੋਰ ਅਸੀਂ ਕਹਿ ਸਕਦੇ ਹਾਂ ਕਿ ਹੋਰ ਪਿਸਟਲ ਜਿਹੜਾ ਹੈਗਾ ਉਹ ਉੱਥੇ ਪੁਲਿਸ ਨੇ ਰਿਕਵਰ ਕੀਤਾ। ਇਹ ਯਾਨੀ ਕਿ ਕਹਿ ਸਕਦੇ ਹਾਂ ਕਿ 10 ਤੋਂ 12 ਜਿਹੜਾ ਰਾਉਂਡ ਹੈ ਉਹ ਇੱਥੇ ਫਾਇਰ ਹੋਏ ਹੈ, ਜਿਸ ਨੂੰ ਲੈ ਕੇ ਹੁਣ ਪੁਲਿਸ ਨੇ ਦੋ ਤੇ ਬੁਲੇਟ ਇੰਜਰੀ ਹੋਇਆ ਤੇ ਦੋ ਨੂੰ ਕਾਬੂ ਕੀਤਾ, ਯਾਨੀ ਕਿ ਦੋ ਨੇ ਸਰੈਂਡਰ ਕਰਤਾ। ਜਦ ਪੁਲਿਸ ਨੇ ਆਪਣੀ ਜਵਾਬੀ ਕਾਰਵਾਈ ਕੀਤੀ ਹੈ ਤਾਂ ਪੁਲਿਸ ਤੇ ਦੋ ਨੇ ਸਰੈਂਡਰ ਕੀਤਾ ਹੈ। ਹਾਲਾਂਕਿ ਚਾਰ ਬਦਮਾਸ਼ ਦੱਸੇ ਜਾ ਰਹੇ ਨੇ ਜੋ ਕਿ ਇੱਕ ਵੱਡੀ ਖੇਪ ਲੈ ਕੇ ਅੱਗੇ ਸਪਲਾਈ ਕਰਨੀ ਸੀ ਔਰ ਅੱਗੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਸੀਗੇ, ਜਦਕਿ ਹੁਣ ਪੁਲਿਸ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ। ਦੇਖੋ ਗੌਰਵ, ਇਹਦੇ ਵਿੱਚ ਅਹਿਮ ਇਹ ਹੋ ਜਾਂਦਾ ਹੈ ਕਿ ਆਖਿਰ ਇੰਨੀ ਸਾਰੀ ਪਿਸਟਲ, ਇਲੀਗਲ ਵੈਪਨ ਅੱਗੇ ਕਿੱਥੇ ਪ੍ਰੋਵਾਈਡ ਕਰਦੇ ਸੀਗੇ, ਕਿਸ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ।
ਜੀ ਠੀਕ ਹੈ, ਤਾਂ 3 ਤੋਂ 4 ਦੱਸੇ ਜਾ ਰਹੇ ਨੇ ਮਨੋਜ, ਜਿਵੇਂ ਤੁਸੀਂ ਜ਼ਿਕਰ ਕੀਤਾ, ਔਰ ਐਸਐਸਪੀ ਉੱਥੇ ਪਹੁੰਚੇ ਹੋਏ ਨੇ, ਡੀਐਸਪੀ ਆਲਰੇਡੀ ਉੱਥੇ ਸੀ, ਤਾਂ ਇਹ ਪੂਰਾ ਮਾਮਲਾ ਜਿਹੜਾ ਕੋਈ ਨਾ ਕੋਈ ਵੱਡੀ ਵਾਰਦਾਤ ਦੇ ਨਾਲ ਹੋ ਸਕਦਾ ਕਿ ਜੁੜ ਜਾਂਦਾ ਜਾਂ ਜੁੜ ਜਾਵੇ ਕਿ ਇੰਨੀ ਵੱਡੀ ਤਾਦਾਦ ਦੇ ਵਿੱਚ ਗੋਲੀਆਂ ਜਾਂ ਫਿਰ ਹਥਿਆਰ ਲੈ ਕੇ ਕਿੱਥੇ ਜਾ ਰਹੇ ਸੀ, ਕਿੱਥੇ ਸਪਲਾਈ ਕਰਨਾ ਸੀ।
ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਜਿਹੜੀ ਪੁਲਿਸ
ਫਿਲਹਾਲ ਦੇ ਲਈ ਧੰਨਵਾਦ ਮਨੋਜ ਤੁਹਾਡਾ, ਹੋਰ ਵੀ ਤੁਹਾਡੇ ਤੋਂ ਅਪਡੇਟ ਲਾਵਾਂਗੇ। ਫਿਲਹਾਲ ਦੇ ਲਈ।